ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਅੱਜ ਹੈਗਾ ਗਾਇਸ ਰਕਸ਼ਾ ਬੰਧਨ, ਇਹਨੂੰ ਪੰਜਾਬੀ ਕਹਿੰਦੇ ਆ ਰੱਖੜੀ। ਰੱਖੜੀ ਹੈਗੀ ਗਾਇਸ ਅੱਜ, ਤੇ ਵੇਖਨੇ ਆਂ ਕੌਣ ਬੰਨ੍ਹਣ ਆਉਂਦਾ, ਕੌਣ ਨਹੀਂ। ਉਦਾਂ ਤਾਂ ਭੈਣਾਂ ਸਾਰੀਆਂ ਬਾਹਰ ਹੀ ਆ, ਇੱਕ ਅੱਧੀ ਇੱਥੇ ਹੀ ਆ। ਵੇਖਨੇ ਆਂ ਜੇ ਆਉਂਦੀ ਠੀਕ ਆ, ਨਹੀਂ ਤਾਂ ਫਿਰ ਕੀ ਕਰ ਸਕਦੇ ਭਰਾ। ਆ ਇੱਕ ਵੱਜੀ ਆ, ਉਹੀ ਰਹਿਣ ਦੇਣੀ ਆਪਾਂ ਜੇ ਨਾ ਆਈ। ਬੈਗ ਇੱਥੇ ਪਿਆ ਹੋਣਾ, ਆਪਾਂ ਦੁਕਾਨੇ ਚੱਲਦੇ ਆਂ। ਤੇ ਆਪਾਂ ਰੱਖੜੀ ਰੁਖੜੀ ਵੇਖਦੇ ਦੁਕਾਨੇ ਜਾ ਕੇ। ਤੇ ਮੈਂ ਪੱਗ ਬੰਨ੍ਹਦਾ, ਮਜੰਟਾ ਪੱਗ ਬੰਨ੍ਹੀ ਗਾਇਸ ਅੱਜ। ਬਾਏ। ਗਾਇਸ, ਹੁਣ ਮੈਂ ਬੰਨ੍ਹਦੀ ਆ ਪੱਗ ਤੇ ਨਿੱਕੀ ਬੰਨ੍ਹੀ ਆ, ਉਹੀ ਸਟਾਈਲ ਹੋਊਗਾ ਆਪਣਾ। ਨਿੱਕੀ ਵੱਜੀ, ਸੋਹਣੀ ਵੱਜੀ, ਸ਼ੇਪ ਬੜੀ ਕੱਟ ਰਹੀ ਆ। ਤੇ ਚੱਲਦੇ ਆਂ ਗਾਇਸ ਥੱਲੇ ਤੇ ਬੱਤੀ ਬੁੱਤੀ ਬੰਦ ਕਰਦੇ ਆਂ। ਚਲੋ, ਅੱਜ ਦੁਕਾਨੇ ਚੱਲਦੇ ਆਂ। ਉਹ ਵੇਖੋ ਗਾਇਸ, ਰੱਖੜੀਆਂ ਰੁੱਖੜੀਆਂ ਰੱਖੀਆਂ ਆ ਤੇ ਮੰਮੀ ਨੂੰ ਕਹਿੰਦੇ ਆ ਕਿ ਤੁਸੀਂ ਕੰਮ ਕੁਮ ਕਰੋ ਤੇ ਹੁਣ ਆਪਾਂ ਗਾਇਸ ਦੁਕਾਨ 'ਚ ਬਹਿ ਕੇ ਵੇਖਨੇ ਆ ਮਾਹੌਲ ਚਾਲ, ਫਿਰ ਆਪਾਂ ਖੇਡਾਂਗੇ ਤੇ ਖੇਡਣੀ ਗੇਮ ਜੇ ਮੁੰਡੇ ਆ ਗਏ ਫੇਰ, ਤੇ ਨਹੀਂ ਤੇ ਫਿਰ ਵੇਖਨੇ ਗਾਇਸ ਹੁਣ ਅੱਗੇ ਕੀ ਕਰਦੇ ਆਪਾਂ। ਮੈਂ ਵਿਹਲਾ ਬੈਠਾ ਹਾਂ ਦੁਕਾਨ ਤੇ, ਰੱਖੜੀ ਰੁੱਖੜੀ ਡਿਆ ਹਾਂ ਵੇਚਣ। ਤੇ ਗਾਇਸ, ਆਹ ਵੇਖੋ, ਮੈਂ ਥੱਕ ਗਿਆ, ਮੈਂ ਮੰਮਾ ਜੀ ਨਿੰਬੂ ਪਾਣੀ ਲਿਆ ਦਿਓ, ਤੇ ਨਿੰਬੂ ਪਾਣੀ ਆ ਚੁੱਕਾ, ਨਿੰਬੂ ਪਾਣੀ ਪੀਂਦੇ ਆ। ਤੇ ਵੇਖਨੇ ਆ, ਅਜੇ ਤੱਕ ਕੋਈ ਰੱਖੜੀ ਦਾ ਹੀ ਨਹੀਂ ਆ, ਨਾ ਬੰਨ੍ਹੀ ਕਿਸੇ ਨੇ। ਵੇਖਨੇ ਗਾਇਸ, ਬਾਏ। ਪਾਰਸਲ ਆ ਚੁੱਕਿਆ ਭੈਣ ਵੱਲੋਂ ਤੇ ਚੈੱਕ ਕਰਦੇ ਆਂ ਕੀ ਕੀ ਆਇਆ। ਤੇ ਮੈਂ ਕੰਮ ਕਰਕੇ ਆਇਆ ਗਾਇਸ ਸਕੂਲ ਦਾ, ਉਹੀ ਡਿਆ ਹਾਂ ਕਰਨ, ਮੰਮਾ ਨੇ ਆਵਾਜ਼ ਮਾਰ ਲਈ, ਮੰਮਾ ਦਾ ਪਾਰਸਲ ਆ ਗਿਆ। ਮੈਂ ਉਹਦਾ ਕੰਮ ਡਿਆ ਹਾਂ ਕਰਨ ਗਾਇਸ। ਥੱਲੇ ਜੀ ਨਹੀਂ ਲੱਗਾ, ਮੰਮਾ ਥੱਲੇ ਆ ਗਏ, ਫਿਰ ਮੈਂ ਉੱਤੇ ਚੜ੍ਹ ਗਿਆ ਕੰਮ ਕੁਮ ਕਰਨ ਸਕੂਲ ਦਾ। ਆਹ ਕੋਈ ਅਨਬਾਕਸਿੰਗ ਹੋ ਰਹੀ ਹੈ। ਹਾਂ, ਹੁਣ ਆਈ ਭਰਾ ਕਲੈਰਿਟੀ ਆ, ਮੈਂ ਉਹਦਾ ਮੂੰਹ ਮੇਰਾ ਭਾਵੇਂ ਸਾਫ਼ ਆਇਆ। ਵੇਖਨੇ ਆ ਗਾਇਸ ਕੀ ਹੈ। ਗਾਇਸ, ਖੁੱਲ੍ਹ ਚੁੱਕਾ ਹੈ, ਉਹ ਥੱਲੇ ਰੱਖਤਾ ਆ, ਉਹਨੂੰ ਬਾਅਦ ਚੋਂ ਅਸੀਂ ਸਾਫ਼ ਕਰ ਦਾਂਗੇ ਉੱਥੋਂ ਉੱਥੋਂ। ਤੇ ਹੁਣ ਚੈੱਕ ਕਰੋ ਗਾਇਸ, ਓਏ ਹੋਏ ਹੋਏ ਹੋਏ। ਗਾਇਸ, ਆਪਣੀ ਆਹ ਪਤਾ ਨਹੀਂ ਕੀ ਸੀ ਇਹ।
ਪਤਾ ਨਹੀਂ।
ਹਾਂ, ਖੁੱਲ੍ਹ ਚੁੱਕਾ ਆ, ਉਹ ਰੈਪਰ ਸੁੱਟਤਾ ਆ। Dry fruits, okay guys, dry fruit ਆ ਚੁੱਕੇ ਨੇ, ਬੜੇ ਵਧੀਆ, ਕੋਈ ਗੱਲ ਨਹੀਂ, thank you ਦੀਦੀ। ਤੇ ਦੀਦੀ ਵੱਲੋਂ ਗਿਫਟ ਆ। ਹੁਣ ਚੈੱਕ ਕਰਦੇ ਆ ਹੌਲੀ ਹੌਲੀ ਕੀ ਮਿਲਦਾ, ਨਹੀਂ ਤੇ ਠੀਕ ਆ, ਆਹੀ ਬੜੇ ਆ। ਚਲੋ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਖਾ ਖੂ ਕੇ, ਬਾਏ। ਗਾਇਸ, ਚੈੱਕ ਕਰੋ, ਮੈਂ ਆ ਚੁੱਕਾ ਸਮੋਸੇ ਲੈਣ ਤੇ ਭੂਆ ਘਰ ਆਈ ਹੈ, ਇਸ ਕਰਕੇ ਸਮੋਸੇ ਲੈਣ ਆ ਚੁੱਕਾ ਗਾਇਸ ਮੈਂ। ਲੈ ਕੇ ਮੈਂ ਚੱਲਾਂ ਘਰ ਨੂੰ। ਆਹ ਦੇਖੋ, ਰੱਖੜੀ ਮੇਰੇ ਬੰਨ੍ਹਤੀ ਹੈ ਤੇ ਹੁਣ ਮੈਂ ਘਰ ਜਾ ਕੇ ਸਮੋਸੇ ਖਾਣਾ, ਨਾਲੇ ਭੂਆ ਨੂੰ ਦਿੰਦਾ ਖਾਣ। ਭੂਆ ਨੇ ਸਮਾਨ ਲਿਆਂਦਾ, ਉਹ ਤੁਹਾਨੂੰ ਬਾਅਦ ਚ ਵਿਖਾਵਾਂਗਾ। ਬਾਏ। ਯਾਰ, ਸਮੋਸੇ ਦੇ ਦੇ ਗਾਇਸ। ਤੇ ਦੁਕਾਨ 'ਚ ਬੈਠੇ ਆ, ਦੂਜਾ ਭੈਣ ਦਾ ਪਾਰਸਲ ਆਇਆ, ਇਹਨੂੰ ਖੋਲ੍ਹਦੇ ਆਂ, ਅਨਬਾਕਸ ਕਰਦੇ ਆਂ। ਆਹ ਭੂਆ ਵੱਲੋਂ ਗਿਫਟ ਆਇਆ।
ਚਲੋ ਗਾਇਸ, ਵਿਹਲੇ ਕੀ ਕਰਨਾ, ਅਨਬਾਕਸਿੰਗ ਕਰਦੇ ਆ। ਚਲੋ ਗਾਇਸ, ਖੋਲਦੇ ਆ। ਗਾਇਸ, ਮੈਂ ਸਮੋਸੇ ਖਾਣ ਲੱਗਾ, ਉਹ ਤਾਂ ਅਨਬਾਕਸ ਹੋਇਆ ਨਹੀਂ ਆ, ਪਤਾ ਨਹੀਂ ਕੀ ਗੱਲ ਐ, ਐਡਾ ਅਨਬਾਕਸ ਹੀ ਨਹੀਂ ਹੁੰਦੇ ਗਾਇਸ ਇਹ ਤੇ। ਹੁਣ ਆਹ ਸਮੋਸੇ ਖਾ ਲਈਏ, ਫਿਰ ਅਨਬਾਕਸ। ਗਾਇਸ, ਸਮੋਸੇ ਖਾ ਲਏ, ਸਮੋਸਿਆਂ ਦੀ ਪਲੇਟ ਜੂਠੀ ਨਹੀਂ ਵਿਖਾ ਸਕਦਾ, ਸ਼ਾਇਦ ਵਿਖਾ ਹੀ ਦਿੱਤੀ ਹੋਵੇ ਪਲੇਟ। ਯਾਰ ਆਹ ਖੋਲਣ ਦੇ ਨਾ, ਖੋਲ ਕੇ ਮਿਲਦਾ ਗਾਇਸ, ਪਹਿਲਾਂ ਤਾਂ ਖੋਲ ਹੀ ਲਈਏ। ਗਾਇਸ, ਮਸਾਂ ਹੀ ਖੁੱਲਣੇ ਆ ਤੇ ਚੇਪੀਆਂ ਦੀਆਂ ਇਹਦੀਆਂ ਖੁੱਲ ਚੁੱਕੀਆਂ ਨੇ। ਹੁਣ ਇਹਨੂੰ ਅੰਦਰੋਂ ਕੱਢਦੇ ਆ। ਨਿਕਲ ਆ ਵੀਰ, ਬਾਹਰ ਆਉਣਾ। ਗਾਇਸ, ਬਾਹਰ ਨਹੀਂ ਆਉਂਦਾ, ਬਾਹਰ ਆਇਆ ਭਰਾਵਾ, ਸੰਗ ਲੱਗਣ ਦੀ ਆ। ਗਾਇਸ, ਇਹਨੂੰ ਬਾਹਰ ਕੱਢਦਾ। ਗਾਇਸ, ਇਹਨੂੰ ਬਾਹਰ ਕੱਢ ਲਿਆ ਉਹਦੇ ਵਿੱਚੋਂ ਤੇ ਹੁਣ ਖੋਲਦੇ ਆ, ਚੈੱਕ ਕਰਦੇ ਆ। ਓਏ ਹੋਏ ਹੋਏ ਹੋਏ, ਆਹ ਡੱਬਾ ਗਾਇਸ ਤੇ ਆ ਰਹੀਆਂ ਰਖੜੀਆਂ, ਠੀਕ ਆ, ਵਧੀਆ। ਤੇ ਆ ਰਹੀ ਚੋਕਲੇਟ। ਓਏ ਹੋਏ ਗਾਇਸ, ਐਡੀ ਵੱਡੀ ਚੋਕਲੇਟ ਇੱਕੋ ਹੀ, ਉਹਦੇ ਥੱਲੇ ਹੋਣਾ ਕੁਛ। ਖਾਲੀ ਗਾਇਸ, ਵਾਓ, ਵੈਰੀ ਕ੍ਰੇਜ਼ੀ ਭਾਈ, ਵੈਰੀ ਕ੍ਰੇਜ਼ੀ। ਐਦਾਂ ਗਾਇਸ, ਇਹ ਸਾਰੀਆਂ ਰਖੜੀਆਂ ਚੈੱਕ ਕਰ ਲਈਆਂ। ਹੁਣ ਤੁਹਾਨੂੰ ਉੱਤੇ ਜਾ ਕੇ ਨਾ ਘੜੀ ਕੁ ਨੂੰ ਤੇ ਅੱਧਾ ਘੰਟੇ ਬਾਅਦ ਤੁਹਾਨੂੰ ਵਿਖਾਵਾਂ ਕਿੰਨਾ ਸਮਾਨ ਇਕੱਠਾ ਕੀਤਾ ਐਤਕੀ ਰੱਖੜੀ ਤੇ। Bye guys. Guys, ਆਹ ਚੈੱਕ ਕਰੋ, ਆਹ ਵੀ ਮਿਲਿਆ ਗਿਫਟ ਤੇ ਆਹ ਪਤਾ ਨੀ ਸਕੈਨ ਵਾਲਾ ਕੀ ਹੈ ਸਿਸਟਮ ਜਿਹਾ। ਚਲੋ ਗਾਇਸ, ਆਪਾਂ ਕੱਢਦੇ ਆਂ। ਓ ਤੇ ਆਹ ਕੀ ਚੀਜ਼ੀਆਂ, ਚੀਜ਼ੀਆਂ, ਚੀਜ਼ੀਆਂ ਗਾਇਸ। ਹੁਣ ਮੈਨੂੰ ਨਹੀਂ ਪਤਾ ਕਿੱਦਾਂ ਲਾਉਣੀਆਂ, ਕਿੱਦਾਂ ਨਹੀਂ। ਐਦਾਂ ਨਹੀਂ ਆ ਗਾਇਸ ਇਹ। ਤੇ ਇੱਕ ਐਦਾਂ ਹੋਣੀ ਜਾਂ ਐਦਾਂ ਹੋ ਗਈ ਆ, ਐਦਾਂ ਐਦਾਂ ਹੋਣੀ ਆ। ਜਿੱਦਾਂ ਵੀ ਗਾਇਸ, ਆਪਾਂ ਹੁਣ ਖਾਣੇ ਪੀਣੇ ਤੇ ਤੁਹਾਨੂੰ ਮਿਲਦੇ ਆ ਬਾਅਦ ਚ ਗਾਇਸ। ਗਾਇਸ, ਸਕੂਲ ਦਾ ਸਾਰਾ ਕੰਮ ਕਰ ਲਿਆ ਹੈ ਤੇ ਹੁਣ ਮੈਂ ਚੋਕਲੇਟ ਖਾਣ ਡਿਆ ਜਿਹੜੀ ਮਿਲੀ ਆ ਮੈਨੂੰ। ਖਾ ਲਈਏ ਗਾਇਸ, ਉਹ ਖਾ ਖਾ ਕੇ ਖਾਂਦੇ ਆ, ਤੁਸੀਂ ਵੀ ਖਾ ਲਓ, ਇਹ ਖਾ ਸਕਦੇ ਜੇ ਗਾਇਸ। ਹੁਣ ਗਾਇਸ ਤੁਹਾਨੂੰ ਬਾਹਰ ਜਾ ਕੇ ਮਿਲਦਾ, ਬਾਏ ਗਾਇਸ।
ਮੈਂ ਕਿਹੜੀ ਖੋਲਣੀ?
ਗਾਇਸ, ਸੱਚ ਤੁਹਾਡਾ ਥੋੜਾ ਟਾਈਮ ਆਪਾਂ ਬਰਬਾਦ ਕਰਤਾ, ਤੁਹਾਨੂੰ ਮੈਂ ਦੱਸਣਾ ਸੀ, ਆਪਾਂ ਗੱਲਬਾਤ ਕਰਨੀ, ਮੈਂ ਚੇਤਾ ਹੀ ਭੁੱਲ ਗਿਆ ਕਿ ਵਲੌਗ ਸ਼ੂਟ ਕਰ ਰਹੇ ਹਾਂ। ਗਾਇਸ, ਹੁਣ ਦੁਕਾਨ 'ਚ ਬੈਠੇ ਆਂ ਆਪਾਂ ਦੋਵੇਂ ਜਾਣੇ, ਵਿਹਲੀਆਂ ਦੇ ਮਾਰਨ, ਹਰਮਨ ਨੂੰ ਵੀ ਬੁਲਾਇਆ ਆ। ਤੇ ਬਾਹਰ ਦਾ ਵਿਊ ਚੈੱਕ ਕਰੋ ਗਾਇਸ, ਕਿੱਡਾ ਸ਼ਾਨਦਾਰ ਬਾਹਰ ਦਾ ਵਿਊ ਆ। ਤੇ ਹੁਣ ਆਪਾਂ ਗੁਰਦੁਆਰਾ ਜਾਂਦੇ ਘੜੀ ਕੁ ਨੂੰ, ਤੇ ਤੁਸੀਂ ਬਸ ਅਜੇ ਆਪਣੇ ਬਣੇ ਰਹੋ ਗਾਇਸ। ਕੱਲ੍ਹ ਵਾਲੀ ਵੀਡੀਓ ਗਾਇਸ ਪੈ ਗਈ ਬਾਬਾ, ਕੱਲ੍ਹ ਵਾਲੀ ਵੀਡੀਓ ਕੰਧ ਸਾਹਿਬ ਵਾਲੀ ਪੈ ਗਈ ਆ, ਚੈੱਕ ਕਰੋ ਜਾ ਕੇ ਗਾਇਸ। ਬਾਏ। ਕੋਈ ਨਾ ਖੇਡਾਂਗੇ, ਉਹ ਮਾੜੀ ਜਿਹੀ ਬੈਟਰੀ ਰਹਿ ਜਾਣੀ ਉਹਦੀ ਕੋਈ ਗੱਲ। ਹੁਣ ਨਹੀਂ ਵੀਡੀਓ ਅਪਲੋਡ ਕਰਨੀ, ਉਹ ਕੱਲ੍ਹ ਕਰਾਂਗੇ। ਗਾਇਸ, ਆਪਾਂ ਹੁਣ ਚੱਲੇ ਆ ਗੁਰਦੁਆਰੇ ਤੇ ਵੇਖੋ ਆ ਸਾਰੇ ਜਣੇ ਬਾਹਰ ਖਲੋਤੇ ਨੇ, ਏਦਾਂ ਇਹਨਾਂ ਨੂੰ ਖਾੜੇ ਦੀ ਪਈ ਹੁੰਦੀ ਹੈ।
ਇਹਨਾਂ ਖਾੜਿਓਂ ਬਾਹਰ ਕੱਢਤਾ ਹੋਇਆ ਹੈ।
ਖਾੜਿਓਂ ਬਾਹਰ ਕੱਢਤਾ ਹੈ। ਤੇ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਸੁੱਖ ਆਸਨ ਕਰਾ ਕੇ ਗਾਇਸ। Bye bye.
ਗਾਇਸ, ਆਪਾਂ ਸੁੱਖ ਆਸਣ ਕਰਾ ਲਿਆ ਹੈ ਤੇ ਹਰਮਨ ਉੱਤੇ ਤੁਰਿਆ ਹੁੰਦਾ, ਫੋਨ ਚਲਾਉਂਦਾ, ਤੇ ਆਪਾਂ ਵੀ ਚੱਲਦੇ ਆਂ ਥੱਲੇ। ਹਰਮਨ, ਤੈਨੂੰ ਮੈਂ ਮਾਸਟਰ ਆਫ ਦਾ ਬਣਾ ਦੇਣਾ ਚੈਟ। ਮਾਈਨਕਰਾਫਟ ਖੋਲੇਗਾ ਨਾ ਤੇ ਮੈਂ ਅੱਜ ਅਨੀਕੇਤ ਨੂੰ ਬਣਾਇਆ ਸੀ, ਜੱਸ ਨੂੰ ਬਣਾ ਦੇਣਾ ਆ। ਮਾਸਟਰ ਆਫ the map, ਤੂੰ ਸਾਰਾ ਕੁਝ ਕਰ ਸਕਦਾ ਜੋ ਮੈਂ ਕਰ ਸਕਦਾ ਆ, ਜਿੱਦਾਂ ਟੈਲੀਪੋਰਟੇਸ਼ਨ, ਸਾਰਾ ਕੁਝ, ਵੈਦਰ ਚੇਂਜ, ਸਾਰਾ ਤੈਨੂੰ ਕਰਾ ਦੇਣਾ ਆ।
ਕਿਉਂਕਿ ਤੂੰ ਇਕੱਲਾ ਹੋ।
ਹਾਂ।
ਹੁਣ ਆਪਾਂ ਸਾਰੇ ਕਰਾ ਸਕਦੇ ਨਾ ਇਕੱਠੇ।
ਹਾਂ ਹਾਂ ਹਾਂ।
ਮਤਲਬ ਵੱਖਰੇ ਵੱਖਰੇ ਵੀ ਕਰਾ ਸਕਦੇ।
ਹਾਂ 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 ਹੁਣ ਮੈਂ ਤੈਨੂੰ ਕਰ ਦੇਣਾ।
ਕੋਈ ਬੰਦਾ ਨਹੀਂ ਲੱਭਾ ਉਹ ਆਈਡੀ ਤੇ ਜਿਹੜਾ।
ਚਲੋ ਗਾਇਸ, ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚੋਂ ਬਾਹਰ ਜਾ ਕੇ। ਆਹ ਵੇਖੋ ਪਰਨਾ ਆ, ਚੈੱਕ ਕਰੋ, ਨਾਡੂ ਡੋਨ ਆ ਚੁੱਕਾ ਕੜਾ ਲੈ ਕੇ। ਮਾਮਾ ਬਦਮਾਸ਼ੀ ਕਰਦਾ ਆ। ਆ ਚੈੱਕ ਕਰੋ ਗਾਇਸ, ਨਿਆਣੇ ਕੁੱਟਣ ਦਿਆ। ਤੇ ਗਾਇਸ, ਆ ਇਹਦਾ ਚਲਾਨ ਪੱਕਾ ਹੋਣਾ ਚਾਹੀਦਾ। ਮਾਮਾ, ਪੈਰ ਤੇਰੇ ਲੱਗਦੇ ਨਹੀਂ ਆ।
ਕਹਿੰਦਾ ਤੂੰ ਲਵਾ ਦੇ ਆ ਜਾ।
ਲੈ ਓਏ ਓਏ, ਧਿਆਨ ਨਾਲ ਮਾਮਾ ਐਵੇਂ। ਚਲੋ ਗਾਇਸ, ਆਪਾਂ ਤੁਹਾਨੂੰ ਮਿਲਦੇ ਹਾਂ ਸਿੱਧਾ ਅੰਦਰ ਜਾ ਕੇ ਆਪਣੇ ਘਰ, ਤੇ ਤੁਹਾਨੂੰ ਬਾਅਦ ਚ ਮਿਲਦੇ ਗਾਇਸ, ਬਾਏ। ਗਾਇਸ, ਕੀ ਹਾਲ ਚਾਲ ਸਾਰਿਆਂ ਦਾ? ਗਾਇਸ, ਰੋਟੀ ਪਾਣੀ ਵੀ ਖਾ ਲਿਆ, ਵੀਡੀਓ ਸਾਰਾ ਕੁਝ ਖੇਡ ਖੂਡ ਲਿਆ। ਹਰਮਨ ਨੂੰ ਬਾਏ ਬਾਏ ਕਰਕੇ ਤੇ ਉੱਤੇ ਆ ਚੁੱਕਾ ਗਾਇਸ ਮੈਂ, ਤੇ ਰੋਟੀ ਖਾ ਲਈ ਆ ਤੇ ਹੁਣ ਲੱਗਾ ਗਾਇਸ ਸੌਣ। ਰਾਤ ਦੇ ਵੱਜ ਗਏ ਨੇ 9, 9:30 ਵੱਜ ਹੀ ਗਏ ਨੇ। ਇਹ ਗਾਇਸ ਮੇਰਾ ਰਾਤ ਦਾ ਪਰਨਾ ਗੋਲ ਕੰਨਾਂ ਦੇ ਉੱਤੇ ਵਾਲਾ, ਚੈੱਕ ਕਰੋ ਗਾਇਸ। ਤੇ ਅੱਜ ਦੇ ਵਲੋਗ 'ਚ ਵੀ ਸ਼ਾਇਦ ਵੇਖਿਆ ਹੋਣਾ ਗਾਇਸ ਤੁਸੀਂ ਸਵੇਰੇ, ਨਹੀਂ ਉਹ ਕਾਂਸਾ 'ਚ ਵੇਖਿਆ ਹੋਣਾ, ਉਹ ਚੋਰੀ ਨਹੀਂ ਮੰਨਿਆ ਸੀ। ਅੱਜ ਆਹ ਵਾਲਾ ਬੰਨ ਲਿਆ, ਵਧੀਆ ਵੱਟ ਪਏ ਗਾਇਸ। ਹੁਣ ਅੱਜ ਦੇ ਵਲੋਗ 'ਚ ਇੰਨਾ ਹੀ। ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.